ਪੰਜਾਬ ਦੇ ਵਿੱਚ ਵੱਧ ਰਹੇ ਦਿਨੋ ਦਿਨ ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। Anti drug CricketTournament Punjab Police ਦੇ ਵੱਲੋਂ ਕਰਵਾਇਆ ਗਿਆ ਹੈ। ਦੇਸ਼ ਦੇ ਵਿੱਚ ਨਸ਼ਿਆਂ ਦੇ ਚੱਲੇ ਤੂਫਾਨ ਨੂੰ ਰੋਕਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ। ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਜਿੱਥੇ ਸਰਚ ਆਪਰੇਸ਼ਨ, CASOOperation ਵਗੈਰਾ ਚਲਾਏ ਜਾਂਦੇ ਨੇ, ਉੱਥੇ ਹੀ ਨਸ਼ੇ ਦੀ ਦਲਦਲ ਦੇ ਵਿੱਚ ਗਰਕ ਹੋਏ ਨੌਜਵਾਨਾਂ ਨੂੰ ਬਾਹਰ ਕੱਢਣ ਦੇ ਲਈ ਵੀ ਖੇਡਾਂ ਦਾ ਸਹਾਰਾ ਲਿਆ ਜਾਂਦਾ ਹੈ। ਬਠਿੰਡਾ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਸ਼ਿਆਂ ਤਸਕਰਾਂ ਨੂੰ ਜਿੱਥੇ ਫੜਨ ਦੇ ਲਈ ਉਪਰਾਲੇ ਕੀਤੇ ਜਾਂਦੇ ਨੇ, ਉੱਥੇ ਹੀ ਇਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਲਈ ਵੀ ਉਪਰਾਲੇ ਕੀਤੇ ਜਾਂਦੇ ਨੇ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਕਿ ਐਂਟੀ ਡਰੱਗ CricketTournament ਕਰਵਾਇਆ ਗਿਆ ਤਾਂ ਜੋ ਨਸ਼ਿਆਂ ਚੋਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾ ਸਕੇ।
ਇਹ ਜੀ ਟੂਰਨਾਮੈਂਟ ਅਸੀਂ ਕਰਾਇਆ ਸੀਗਾ, ਐਂਟੀ ਡਰੱਗਸ CricketLeague ਕਰਾਈ ਸੀਗੀ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਏਡੀਜੀਪੀ ਸਾਹਿਬ, ਇਹਨਾਂ ਦਾ ਇਹ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ, ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ, ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆਯੋਜਨ ਆਪਾਂ ਕੀਤਾ ਸੀਗਾ। ਤਿੰਨ ਦਿਨ ਆਪਣੀ ਲੀਗ ਚੱਲੀ ਹੈ, ਜਿਹਦੇ ਵਿੱਚ ਇੱਕ ਸੌ ਚਾਲੀ ਟੀਮਾਂ ਨੇ ਅਪਲਾਈ ਕੀਤਾ ਸੀਗਾ। ਉਹ 'ਚੋਂ ਸੋਲਾਂ ਟੀਮਾਂ ਸਿਲੈਕਟ ਕਰਕੇ ਆਪਾਂ ਇਹਨਾਂ ਦੇ ਮੈਚਸ ਕਰਾਏ। ਹੁਣ ਫਾਈਨਲ ਹੋਣ ਜਾ ਰਿਹਾ ਤੇ ਇਹਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ, ਉਹ ਪਿੰਡਾਂ ਤੋਂ ਵੀ ਆਈ, ਸ਼ਹਿਰ ਤੋਂ ਵੀ ਆਈ, ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੇ ਪਿੰਡਾਂ ਦੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਨਸ਼ਾ ਛੱਡਿਆ ਹੈ, ਉਹ ਵਿਅਕਤੀ ਵੀ ਆਏ, ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ। ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ, ਹੋਰ ਜਿਹੜੇ ਐਕਸਪਰਟਸ ਹੈਗੇ, ਉਹ ਵੀ ਆਏ। ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ, ਸਕੂਲਾਂ ਦੇ ਬੱਚੇ ਹੈਗੇ, ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ। ਤੇ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਉਪਰਾਲਾ ਸੀਗਾ, ਕਮਿਊਨਿਟੀ ਨਾਲ ਇੰਗੇਜਮੈਂਟ ਹੋਵੇ, ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਸ 'ਚ ਦੂ- ਇੱਕ ਦੂਜੇ ਨਾਲ ਕ੍ਰੀਏਟ ਹੋਵੇ, ਉਹ 'ਚ ਮੈਨੂੰ ਲੱਗਦਾ ਆਪਾਂ ਸਫਲ ਹੋਵਾਂਗੇ ਤੇ ਡਰੱਗ ਦੀ ਜਿਹੜੀ ਲੜਾਈ ਹੈਗੀ ਡਰੱਗਸ ਦੇ ਖਿਲਾਫ, ਇਹਨੂੰ ਆਪਾਂ ਹੋਰ ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਨੌਜਵਾਨ ਪੀੜ੍ਹੀ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨੋ- ਦੇਖੋ, ਮੈਂ ਉਸ ਦਿਨ ਜਿਹਦੇ ਜਿਸ ਦਿਨ ਇਹ ਇਨੌਗਰੇਸ਼ਨ ਕੀਤਾ ਸੀ, ਇਹੀ ਗੱਲ ਕਹੀ ਸੀ ਕਿ ਆਪਾਂ ਸਾਰੀ ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ, ਉਹਨੇ ਜ਼ਿੰਦਗੀ ਸੰਵਾਰਨ ਲਈ ਪ੍ਰਯਾਸ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਅ, ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ, ਇਹ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ, ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮੇਂ ਜੁੜਨਾ ਚਾਹੀਦਾ।
ਸਰ, ਅੱਜ ਫਾਈਨਲ ਮੈਚ ਹੈ, ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ?
ਵਿਨਿੰਗ ਟੀਮ ਲਈ ਗਿਆਰਾਂ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਹੈ। ਉਸ ਤੋਂ ਇਲਾਵਾ ਜਿਹੜੇ ਮੈਨ ਆਫ the series ਹੈਗੇ, ਉਹਨਾਂ ਲਈ ਕੱਪਸ ਹੈਗੇ। ਹਰੇਕ ਟੂਰਨਾਮੈਂਟ ਦੇ ਵਿੱਚ ਹਰੇਕ ਮੈਚ ਦੇ ਜਿਹੜੇ ਹੈਗੇ ਵਿਨਰਸ, ਉਹਨਾਂ ਲਈ ਹੈਗੇ। ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਉਹਨਾਂ ਲਈ ਟੀ-ਸ਼ਰਟਾਂ ਵਗੈਰਾ ਹੈਗੀ ਹੈ, ਤੇ ਸਾਰਿਆਂ ਲਈ ਇਨਾਮ ਰੱਖੇ ਗਏ।
ਸਰ, ਇੱਕ ਨਾਰਾ ਦਿੱਤਾ ਗਿਆ, ਪੰਜਾਬੀਓ ਜਾਗੋ, ਨਸ਼ਾ ਤਿਆਗੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਇਹ ਨਾਰਾ ਕੀ ਹੈ, ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ, ਕਿਉਂਕਿ ਪੰਜਾਬੀ ਹਰ ਚੀਜ਼ 'ਚ ਅੱਗੇ ਹੁੰਦਾ। ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ, ਤੇ ਨਸ਼ੇ ਦੀ ਲੜਾਈ ਵਿੱਚ ਕਿਉਂ ਨਹੀਂ ਕਰ ਸਕਦੇ? ਮੈਂ ਸਮਝ
ਸਰ, ਨਸ਼ੇ ਨੂੰ ਲੈ ਕੇ ਮੇਨ ਚੀਜ਼ ਇਹ ਆਪਾਂ ਜਿਹੜੀ ਟੂਰਨਾਮੈਂਟ ਕਰ ਰਹੇ ਹਾਂ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅ, ਨਸ਼ੇ ਦਾ ਕਾਰੋਬਾਰ ਜਿਹੜੇ ਕਰਦੇ ਉਹਨਾਂ ਲਈ ਤਾਂ ਸਾਡਾ ਇੱਕੋ ਹੀ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚ ਹੀ ਜਾਣਾ ਹੈ, ਤੁਹਾਨੂੰ ਨਾਮਜ਼ਦ ਵੀ ਕਰਨਾ ਹੈ, ਤੁਹਾਡੀ ਪ੍ਰਾਪਰਟੀਆਂ ਵੀ ਸੀਜ਼ ਕਰਾਉਣੀ ਹੈ, ਤੇ ਜਿਹੜਾ ਤੁਹਾਡਾ ਵਪਾਰ ਚੱਲਦਾ ਇਹਨੂੰ ਅਸੀਂ ਨੇਸਤਨਾਬੂਦ ਕਰਕੇ ਛੱਡਣਾ।
ਠੀਕ ਹੈ।